ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਇਤਿਹਾਸ ਸੁਣਾਉਂਦੇ ਆ ਦਸਵੇਂ ਪਾਤਸ਼ਾਹੀ ਤੇ ਭਾਈ ਡੱਲੇ ਦਾ। ਦਸਵੇਂ ਪਾਤਸ਼ਾਹ ਜੀ ਨੇ ਜਦੋਂ ਕਿਲ੍ਹਾ ਛੱਡਿਆ, ਭੱਠਾ ਸਾਹਿਬ, ਚਮਕੌਰ ਸਾਹਿਬ, ਮਾਛੀਵਾੜਾ, ਝਾੜ ਸਾਹਿਬ, ਇੱਧਰ ਆਲਮਗੀਰ, ਆਪਣੇ ਰਾਏਕੋਟ, ਮੱਲਾ, ਮਾਣੂਕੇ, ਚੱਕਰ, ਇੱਧਰ ਹੁੰਦੇ ਹੋਏ ਮੁਕਤਸਰ ਤੇ ਦਮਦਮਾ ਸਾਹਿਬ ਪਹੁੰਚ ਗਏ। ਇੱਥੇ ਜਦ ਪਹੁੰਚੇ ਸਾਧ ਸੰਗਤ ਤੇ ਸਤਿਗੁਰੂ ਜੀ ਜਦੋਂ ਦੀਵਾਨ ਲਗਾਇਆ ਨਾ, ਪਹਿਲੇ ਦਿਨ ਹੀ ਭਾਈ ਡੱਲਾ ਆਇਆ, ਦੇਖਿਆ, ਸਤਿਗੁਰੂ ਜੀ ਬੱਚੇ ਨਹੀਂ ਦੀਂਹਦੇ, ਮਾਤਾਵਾਂ ਨਹੀਂ ਦੀਂਹਦੀਆਂ। ਸਤਿਗੁਰੂ ਜੀ ਕਹਿੰਦੇ, ਡੱਲਿਆ, ਮਾਤਾਵਾਂ ਤਾਂ ਹੈਗੀਆਂ ਦਿੱਲੀ, ਉਹ ਆ ਜਾਣਗੀਆਂ, ਬੱਚੇ ਤਾਂ ਆਪਣੇ ਚਮਕੌਰ ਦੀ ਗੜ੍ਹੀ ਦੇ ਵਿੱਚ ਸੱਚਖੰਡ ਚਲੇ ਗਏ, ਸ਼ਹੀਦੀਆਂ ਪਾ ਗਏ। ਬਹੁਤ ਲੜੇ ਪਠਾਣਾਂ ਦੇ ਨਾਲ, ਔਰੰਗਜ਼ੇਬ ਦੀ ਫੌਜ ਦੇ ਨਾਲ, 10 ਲੱਖ ਫੌਜ ਸੀ, ਜਿੱਥੇ ਉਹਨਾਂ ਬੱਚਿਆਂ ਨੇ ਸ਼ਹੀਦੀਆਂ ਪਾਈਆਂ। ਕਹਿੰਦਾ, ਮਹਾਰਾਜ, ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੈਨੂੰ ਕਿਉਂ ਨਾ ਦੱਸਿਆ? ਤੁਹਾਨੂੰ ਪਤਾ ਮੇਰੇ ਕੋਲੇ 1000-1500 ਬੰਦਾ ਅਮਰਜੀਤ ਬੜਾ ਮੇਰਾ ਬਹੁਤ, ਜਿੱਥੇ ਕਹੂੰ ਉੱਥੇ ਹੀ ਲੱਗ ਜਾਂਦਾ, ਅੜ ਜਾਂਦਾ ਇਹ। ਤੇ ਤੁਸੀਂ ਮੈਨੂੰ ਦੱਸਦੇ ਤੇ ਮੈਂ ਕਦੇ ਵੀ ਤੁਹਾਡੇ ਬੱਚੇ ਸ਼ਹੀਦ ਨਹੀਂ ਸੀ ਹੋਣ ਦਿੰਦਾ। ਸਤਿਗੁਰੂ ਜੀ ਬੈਠੇ ਸੋਚ ਰਹੇ ਵੀ ਡੱਲੇ ਦੇ ਹੰਕਾਰ ਆ ਗਿਆ ਮਨ 'ਚ। ਕਹਿੰਦੇ, ਭਾਈ ਡੱਲਿਆ, ਜਿਹੜੀ ਹੋਣੀ ਹੁੰਦੀ ਹੈ ਨਾ, ਇਹ ਹੋ ਕੇ ਰਹਿੰਦੀ ਹੈ। ਨਾ ਇਹ ਸਿੱਖਾਂ ਤੋਂ ਹਟੀ ਹੈ ਤੇ ਨਾ ਇਹ ਗੁਰੂਆਂ ਪੀਰਾਂ ਫਕੀਰਾਂ ਤੋਂ ਹਟੀ ਹੈ, ਸਭ ਤੇ ਆਉਂਦੀ ਹੈ। ਜੋ ਹੋਣੀ ਹੈ, ਹੋ ਕੇ ਹੀ ਰਹਿਣੀ ਹੈ। ਇਹ ਇੱਕ ਨਿਰੰਕਾਰ ਦਾ ਤੇ ਅਕਾਲ ਪੁਰਖ ਦਾ ਤੇ ਕੁਦਰਤ ਦਾ ਇੱਕ ਨਿਜ਼ਮ ਹੈ। ਨਿਜ਼ਮ ਦੇ ਅਨੁਸਾਰ ਇਹ ਜਿਹੜੀ ਆਪਣੀ ਜ਼ਿੰਦਗੀ ਹੈ ਬੀਤਦੀ ਹੈ। ਜਿਹੜੇ ਕਿਸੇ ਨੇ ਕਿਸੇ ਰਾਹ ਜਾਣਾ, ਉਸੇ ਰਾਹ ਜਾਣਾ ਪੈਣਾ ਹੈ। ਕਹਿੰਦਾ, ਨਹੀਂ ਮਹਾਰਾਜ, ਤੁਸੀਂ ਮੈਨੂੰ ਦੱਸਦੇ, ਮੈਂ ਨਹੀਂ ਸੀ। ਸਤਿਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ। ਮਹਾਰਾਜ ਨੇ ਸੋਚ ਲਿਆ ਚਿੱਤ ਜੀ, ਕੋਈ ਗੱਲ ਨਹੀਂ, ਠਹਿਰ ਜਾ, ਤੇਰਾ ਵੀ ਲਵਾਂਗੇ ਪੇਪਰ। ਉਧਰ ਮਾਤਾਵਾਂ ਆ ਗਈਆਂ ਦਿੱਲੀ ਤੋਂ, ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਲੈ ਕੇ ਆਏ। ਉਹੀ ਲੈ ਕੇ ਗਏ ਸੀ ਗੱਡਿਆਂ ਤੇ, ਤੇ ਉਹੀ ਲੈ ਕੇ ਆਏ। ਤੇ ਆ ਕੇ ਮਾਤਾਵਾਂ ਜੀ ਨੇ ਵੀ ਪੁੱਛਿਆ, ਵੀ ਸੱਚੇ ਪਾਤਸ਼ਾਹ ਜੀ ਆ ਕੇ ਤੋਂ ਚਰਨ ਪਰਸ਼ੇ, ਸੁੱਖ ਸਾਂਦ ਪੁੱਛੀ, ਬੈਠ ਗਈਆਂ। ਬੈਠ ਕੇ ਦੀਵਾਨ ਲੱਗਿਆ ਤੇ ਪੁੱਛਿਆ, ਕਹਿੰਦੀ ਬੇਟੇ ਚਾਰੇ ਬੱਚੇ ਨਹੀਂ ਦੀਂਹਦੇ। ਸਤਿਗੁਰੂ ਕਹਿੰਦੇ ਵੱਡੇ ਤਾਂ ਚਮਕੌਰ ਦੀ ਗੜ੍ਹੀ 'ਚ ਮੌਤ ਨਾਲ ਵਿਆਹੇ ਗਏ, ਛੋਟੇ ਸਰਹੰਦ 'ਚ ਵਿਆਹੇ ਗਏ। ਤੇ ਉਹ ਲੱਗੀਆਂ ਨਿੰਮੋ ਝਾਣੀਆਂ ਜਾਣ। ਸਤਿਗੁਰੂ ਜੀ ਕਹਿੰਦੇ ਕਰਕੇ ਹੱਥ, ਕਹਿੰਦੇ ਚਾਰ ਬੂਹੇ ਤੋਂ ਕਿਹਾ ਹੋਇਆ ਜੀਵਤ ਕਈ ਹਜ਼ਾਰ। ਆਹ ਦੇਖ ਲਓ ਜਿੰਨੇ ਬੈਠੀ ਆ ਸਿੱਖ ਕੌਮ, ਸਭ ਤੁਹਾਡੇ ਬੱਚੇ ਹੀ ਆ, ਸਾਨੂੰ ਤਾਂ ਇਹ ਪੁੱਤਰ ਹੀ ਲੱਗਦੇ ਆ। ਕੋਈ ਗੱਲ ਨਹੀਂ, ਉਹਨਾਂ ਦਾ ਉਸ ਟਾਈਮ ਉੱਥੇ ਸੀ, ਸੰਜੋਗ ਉੱਧਰ ਚਲੇ ਗਏ। ਜਿਵੇਂ ਜਿਵੇਂ ਕਿਸੇ ਦੇ ਟਾਈਮ ਨੇੜੇ ਆਉਂਦਾ, ਉਵੇਂ ਉਵੇਂ ਉਹ ਚਲਿਆ ਜਾਂਦਾ, ਇਤਿਹਾਸ ਬਣ ਗਿਆ। ਤੇ ਤੁਹਾਡੇ ਬੱਚਿਆਂ ਨੂੰ ਰਹਿੰਦੀ ਦੁਨੀਆ ਤਾਈਂ ਆਹ ਸੰਗਤਾਂ ਤੇ ਆਹ ਸਾਡਾ ਕੌਮ ਤੇ ਸਾਡਾ ਪੰਥ ਯਾਦ ਕਰਿਆ ਕਰੇਗਾ। ਮੇਲੇ ਲਾਇਆ ਕਰਨਗੇ, ਇਤਿਹਾਸ ਬਣਾਇਆ ਕਰਨਗੇ, ਇਹਨਾਂ ਦੀਆਂ ਸ਼ਹੀਦੀਆਂ ਮਨਾਇਆ ਕਰਨਗੇ। ਐਸਾ ਸਮਾਂ ਆਵੇਗਾ। ਡੱਲਾ ਫੇਰ ਸੁਣੀ ਗਿਆ। ਫਿਰ ਜਦੋਂ ਨਾ ਹੀ ਹਟਿਆ ਤੇ ਸਤਿਗੁਰੂ ਜੀ ਇੱਕ ਦਿਨ ਨਾ ਬੈਠੇ ਤੇ ਕੋਈ ਮਿਸਤਰੀ ਆਇਆ, ਉਹਨੇ ਰਫਲ ਬਣਾਈ ਬੜੀ ਵਧੀਆ। ਜਦੋਂ ਉਹਦੇ ਵਿੱਚ ਗੋਲੀਆਂ ਚਾਰ ਕਿ ਪੰਜ ਭਰਦੇ ਸੀ ਤੇ ਫਿਰ ਉਹਦਾ ਬਟਨ ਨੱਪਦੇ ਸੀ ਤੇ ਫਿਰ ਉਹ ਕੱਢਦੀ ਸੀ ਵਿੱਚ ਦੀ। ਰਫਲ ਬੜੀ ਵਧੀਆ ਸੀ। ਉਹ ਮਿਸਤਰੀ ਆ ਕੇ ਕਹਿੰਦਾ, ਲਓ ਮਹਾਰਾਜ, ਮੈਂ ਰਫਲ ਬਣਾਈ ਆ ਤੇ ਨਿਸ਼ਾਨਾ ਬੰਨ੍ਹ ਕੇ ਚਲਾ ਕੇ ਦੇਖਿਓ ਵੀ ਕਿੱਥੋਂ ਤਾਈਂ ਇਹ ਮਾਰ ਕਰਦੀ ਆ। ਕਹਿੰਦੇ ਠੀਕ ਆ ਭਾਈ, ਤੇ ਰਫਲ ਤੂੰ ਤਾਂ ਲਿੱਤੀ, ਲਿਆ, ਹੁਣ ਅਸੀਂ ਕਰਾਂਗੇ ਇਹਨੂੰ ਟੈਸਟ। ਕੋਲੇ ਖੜ੍ਹਾ ਸੀ ਡੱਲਾ। ਸਤਿਗੁਰੂ ਕਹਿੰਦੇ, ਡੱਲਿਆ, ਲਿਆ ਵੀ ਅੱਜ ਆਪਾਂ ਰਫਲ ਚੈੱਕ ਕਰਨੀ ਆ ਵੀ ਇਹ ਬੰਦਾ ਮਾਰਦੀ ਆ ਕਿ ਨਹੀਂ ਮਾਰਦੀ, ਤੇ ਚਲਾ ਕੇ ਦੇਖਣੀ ਆ, ਟੈਸਟ ਕਰਨੀ ਆ, ਲਿਆ ਆਪਦੇ ਬੰਦੇ ਜਿਹੜੇ ਤੂੰ ਕਹਿੰਦਾ ਨਾ ਮੇਰੇ ਮਰਜੀਵੜੇ ਸਿੱਖ ਆ, ਜਿੱਥੇ ਮਰਜ਼ੀ ਕਹਿ ਦੇ ਉੱਥੇ ਹੀ ਅੜ ਜਾਣਗੇ, ਜਾ ਲਿਆ। ਭਾਈ ਡੱਲਾ ਗਿਆ ਆਪਦੇ ਸਿਪਾਹੀਆਂ ਕੋਲੇ। ਸਿਪਾਹੀਆਂ ਨੂੰ ਕਹਿਣ ਲੱਗਾ ਵੀ ਆ ਜਾਓ, ਅੱਜ ਆਪਣੀ ਪਰਖ ਆ ਤੇ ਸਤਿਗੁਰੂ ਜੀ ਨੇ ਆਹ ਰਾਈਫਲ ਚੈੱਕ ਕਰਨੀ ਹੈ ਤੇ ਆ ਜਾਓ। ਨਾ ਨਾ, ਉਹ ਕਹਿੰਦੇ ਇਹ ਕੋਈ ਗੱਲ ਆ ਯਾਰ, ਕੋਈ ਜੰਗ ਯੁੱਧ ਚੱਲਦਾ ਹੋਵੇ, ਉੱਥੇ ਤਾਂ ਜੌਹਰ ਦਿਖਾ ਦਿਆਂਗੇ, ਐਂ ਥੋੜ੍ਹੋ ਵੀ ਅਸੀਂ ਐਂ ਨਿਆਈਂ ਮੌਤ ਮਰ ਜਾਈਏ। ਮੂਹਰੇ ਖੜ੍ਹ ਕੇ ਸਤਿਗੁਰੂ ਦਾ ਕੀ ਤਾਂ ਗੋਲੀ ਚਲਾ ਦੇਣਗੇ, ਮਾਰ ਦੇਣਗੇ, ਤੇ ਕਿਹਦੀ ਮਾਂ ਨੂੰ ਮਾਸੀ ਆਖਾਂਗੇ, ਅਸੀਂ ਨਹੀਂ ਜਾਣਾ। ਆਹ ਲੜਾਈ ਜੰਗ ਯੁੱਧ ਚੱਲਦਾ, ਉੱਥੇ ਅਸੀਂ ਆਵਾਂਗੇ। ਭਾਈ ਡੱਲਾ ਆ ਗਿਆ ਨਿੰਮੋ ਝਾਣਾ ਜਿਹਾ ਹੋ ਕੇ। ਸਤਿਗੁਰੂ ਕਹਿੰਦੇ, ਲਿਆ ਭਾਈ ਡੱਲਿਆ, ਤੂੰ ਲਿਆਇਆ ਨਹੀਂ ਬੰਦੇ? ਕਹਿੰਦਾ, ਮਹਾਰਾਜ, ਉਹ ਤਾਂ ਕੋਈ ਆਖੇ ਨਹੀਂ ਲੱਗਦਾ, ਉਹ ਕਹਿੰਦੇ ਜੰਗ ਯੁੱਧ ਚੱਲਦੇ ਹੋਣ, ਫੇਰ ਅਸੀਂ ਉੱਥੇ ਜਾ ਕੇ ਵਿੱਚ ਲੜੀਏ, ਫੇਰ ਭਲਾ ਸ਼ਹੀਦੀ ਪਾ ਜਾਈਏ, ਫੇਰ ਸਾਨੂੰ ਕੋਈ ਨਹੀਂ, ਅਸੀਂ ਇਸ ਤਰ੍ਹਾਂ ਨਹੀਂ ਮਰਨਾ ਨਿਆਈਂ ਮੌਤ। ਸਤਿਗੁਰੂ ਕਹਿੰਦੇ, ਅੱਛਾ, ਉਦੋਂ ਤਾਂ ਤੂੰ ਕਹਿੰਦਾ ਸੀਗਾ ਵੀ ਮੇਰੇ ਸਿਪਾਹੀ ਲੜਨ ਨੂੰ ਤਿਆਰ ਆ, ਜਿੰਨੇ ਮਰਜ਼ੀ ਕਹੋ, ਜਿੱਥੇ ਕਹੋ ਉੱਥੇ ਆ ਜਾਣਗੇ। ਇਹ ਚਮਕੌਰ ਦੀ ਗੜ੍ਹੀ 'ਚ ਕਿੱਥੋਂ ਲੜ ਲੈਂਦੇ ਫਿਰ ਜਿਹੜੇ ਤੇਰੇ ਅੱਜ ਨਹੀਂ ਆਏ? ਚੰਗਾ ਫਿਰ ਜੇ ਤੇਰੇ ਸਿਪਾਹੀ ਨਹੀਂ ਡੱਲਿਆ, ਤੂੰ ਆ ਜਾ, ਤੂੰ ਫੜ ਲਿਆ, ਤੇਰੇ ਤੇ ਕਰ ਲੈਣੇ ਚੈੱਕ।
ਡੱਲਾ ਵੀ ਭਾਈ ਮੁੱਕਰ ਗਿਆ, ਕਹਿੰਦਾ ਮਹਾਰਾਜ ਐਂ ਨਹੀਂ, ਤੁਸੀਂ ਊਂ ਹੀ ਕਿਸੇ ਪੰਛੀ ਜਾਨਵਰ ਤੇ, ਉਹ ਕਹਿੰਦੇ ਜਿਹੜੇ ਬੰਦੇ ਮਾਰਨ ਵਾਲੀ ਚੀਜ਼ ਹੈ ਉਹ ਬੰਦਿਆਂ 'ਤੇ ਹੀ ਪਰਖ ਹੋਊਗੀ, ਪਸ਼ੂਆਂ ਨੂੰ ਕਿਉਂ ਮਾਰ ਗਏ ਅਸੀਂ, ਪੰਛੀਆਂ ਨੂੰ ਕਿਉਂ ਮਾਰ ਗਏ? ਬੰਦੇ ਮਾਰਨ ਵਾਲੀ ਚੀਜ਼ ਤਾਂ ਬੰਦਿਆਂ 'ਤੇ ਹੀ ਪਰਖੀ ਜਾਂਦੀ ਹੈ। ਜਦੋਂ ਆਹ ਗੱਲ ਕਰ ਭਾਈ ਡੱਲਾ ਮੁੱਕਰ ਗਿਆ। ਸਤਿਗੁਰੂ ਚੰਗਾ ਫਿਰ ਜਾ ਸਾਡੇ ਸਿੰਘਾਂ ਨੂੰ ਕਹਿ ਜਾ ਕੇ। ਉੱਧਰ ਬਾਬਾ ਵੀਰ ਸਿੰਘ ਤੇ ਧੀਰ ਸਿੰਘ, ਉੱਧਰ ਨਿਹੰਗਾਂ ਦਾ ਡੇਰਾ ਦੂਰ ਸੀ, ਉੱਥੇ ਡੱਲਾ ਕਹਿਣ ਗਿਆ। ਜਦੋਂ ਉੱਥੇ ਕਹਿਣ ਗਿਆ ਤੇ ਜਾ ਕੇ ਪਹਿਲੇ ਨੂੰ ਹੀ ਕਿਹਾ, ਭੱਜ ਤੁਰੇ ਭਾਈ, ਦੋਏ ਪਿਓ ਪੁੱਤ ਹੀ ਭੱਜ ਤੁਰੇ। ਬਾਬਾ ਵੀਰ ਸਿੰਘ ਮੂਹਰੇ, ਧੀਰ ਸਿੰਘ ਪਿੱਛੇ, ਭੱਜੇ ਆਉਣ ਬਾਹੋ ਦਾਹੀ, ਬਾਹੋ ਦਾਹੀ। ਜਿਹਨੂੰ ਜਿਹਨੂੰ ਪਤਾ ਲੱਗੀ ਜਾਵੇ ਉਹੀ ਆ। ਕਹਿੰਦੇ ਵੀ ਪਹਿਲਾਂ ਦੋਏ ਆਏ ਆ। ਸਤਿਗੁਰੂ ਜੀ ਕਹਿਣ ਲੱਗੇ, ਹਾਂ ਵੀ ਦੱਸੋ। ਕਹਿੰਦੇ ਮਹਾਰਾਜ ਅਸੀਂ ਖੜ੍ਹੇ ਹਾਂ ਮੂਹਰੇ, ਲੈ ਕਰੋ ਰਾਫਲ ਟੈਸਟ, ਮਾਰੋ ਸਾਡੇ ਗੋਲੀ। ਉਹ ਵੀ ਉਹ ਸਤਿਗੁਰ ਨੇ ਰਫਲ ਐਂ ਕਰ ਲੈਣ ਤਾਂ ਨੀਵੀਂ ਕਰਨ ਤਾਂ ਉਹ ਐਂ ਨੀਵੇਂ ਹੋ ਜਾਣ, ਜੇ ਉੱਚੀ ਕਰਨ ਤਾਂ ਐਂ ਪੈਰ ਚੱਕ ਲੈਣ। ਸਤਿਗੁਰੂ ਜੀ ਪਰਖੀ ਜਾ ਰਹੇ ਸੀ, ਕਿਤੇ ਉਹ ਮੂਹਰੇ ਹੋ ਜੇ ਉਹਦਾ ਪੁੱਤਰ, ਕਿਤੇ ਉਹ ਹੋ ਜੇ, ਕਿਤੇ ਉਹ ਹੋ ਜੇ। ਸਤਿਗੁਰੂ ਜੀ ਮੈਂ ਪਹਿਲਾਂ ਆਇਆ, ਉਹ ਕਹਿੰਦਾ ਮੈਂ ਪਹਿਲਾਂ ਆਇਆ। ਮਹਾਰਾਜ ਕਹਿੰਦੇ ਕੋਈ ਨਹੀਂ, ਤੁਸੀਂ ਦੋਹੇ ਹੀ ਖੜ੍ਹ ਜਾਓ, ਤੁਹਾਡੇ ਦੋਹਾਂ 'ਚ ਦੀ ਵੀ ਲੰਘਾ ਦਿਆਂਗੇ। ਡੱਲਾ ਦੇਖੀ ਜਾਂਦਾ, ਉਹਦੇ ਫੌਜੀ ਵੀ ਖੜ੍ਹੇ ਦੇਖੀ ਜਾਂਦੇ ਆ। ਜਦੋਂ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਦੋਨੇ ਖੜ੍ਹ ਗਏ ਨਾ, ਅੱਡੀਆਂ ਚੱਕ ਕੇ ਖੜ੍ਹ ਗਏ ਇੱਕ ਦੂਜੇ ਦੇ ਬਰਾਬਰ ਹੋ ਕੇ, ਮਗਰ ਅੱਗੜ ਪਿਛੜ, ਸਤਿਗੁਰੂ ਨੇ ਫੈਰ ਉੱਤੋਂ ਦੀ ਕੱਢਤਾ। ਕਹਿੰਦੇ ਆ ਜਾਓ। ਭੱਜ ਕੇ ਸਤਿਗੁਰੂ ਜੀ ਨੇ ਜਾ ਕੇ ਵੀਰ ਤੇ ਧੀਰ ਸਿੰਘ ਨੂੰ ਜੱਫੀ ਪਾ ਲਈ। ਆ ਮੇਰੇ ਡੱਲਿਆ ਸਿੱਖ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ 'ਚ ਜੰਗ ਕਰਿਆ, ਇਹੋ ਜਿਹੇ ਸਿੰਘ ਹੈ ਜਿਹੜੇ ਮੌਤ ਤੋਂ ਘਬਰਾਉਂਦੇ ਨਹੀਂ। ਓਏ ਅਸੀਂ ਤਾਂ ਰਾਈਫਲ ਦੀ ਪਰਖ ਹੀ ਕਰਨੀ ਸੀ, ਅਸੀਂ ਇਹਨਾਂ ਨੂੰ ਕੀ ਮਾਰਨਾ ਸੀ, ਨਾ ਤੇਰੇ ਸਿਪਾਹੀਆਂ ਨੂੰ ਮਾਰਨਾ ਸੀ, ਨਾ ਤੈਨੂੰ ਮਾਰਨਾ ਸੀ। ਆਹ ਦੇਖ ਲੈ ਸਿੰਘ ਆ, ਇਹਨਾਂ ਨੂੰ ਮੌਤ ਤੋਂ ਡਰੇ ਹੈ? ਗੋਲੀ ਅਸੀਂ ਇਹਨਾਂ ਦੇ ਵਿੱਚ ਦੀ ਕੱਢ ਦਿੰਦੇ ਤਾਂ ਵੀ ਇਹ ਮੂਹਰੇ ਖੜ੍ਹੇ ਸੀ ਤੇ ਅਸੀਂ ਉੱਤੋਂ ਦੀ ਕੱਢਦੇ। ਅਸੀਂ ਤਾਂ ਪਰਖ ਕਰਨੀ ਸੀ ਵੀ ਸਿੰਘ ਅੱਗੇ ਆਉਂਦੇ ਕਿ ਤੇਰੀ ਫੌਜ ਅੱਗੇ ਆਉਂਦੀ ਹੈ। ਐਵੇਂ ਗੱਲਾਂ ਨਹੀਂ ਮਾਰੀਦੀਆਂ ਹੁੰਦੀਆਂ ਡੱਲਿਆ, ਤਾਂ ਹੀ ਤਾਂ ਤੂੰ ਇੱਥੇ ਬੈਠਾ ਹੈ, ਤੇ ਨਹੀਂ ਤੇਰਾ ਅੱਜ ਦੁਨੀਆ 'ਤੇ ਨਾਂ ਵੀ ਹੁੰਦਾ। ਜਾਂ ਕਦੇ ਵਾਸਤੇ ਇਹੋ ਜਿਹੀ ਫੌਰ ਨਹੀਂ ਮਾਰੀਦੀ ਹੁੰਦੀ, ਜੇ ਮਾਰੀਏ ਤਾਂ ਉਹਨੂੰ ਪੂਰੀ ਕਰਕੇ ਦਿਖਾਈਏ। ਤੇ ਡੱਲਾ ਕਹਿੰਦਾ, ਮਹਾਰਾਜ, ਜੇ ਤੁਸੀਂ ਇਸੇ ਤਰ੍ਹਾਂ ਹੀ ਕਰਨਾ ਸੀ, ਐਂ ਹੀ ਗੋਲੀ ਤਾਂਹ ਦੀ ਲੰਘਾਉਣੀ ਸੀ, ਮੈਨੂੰ ਤਾਂ ਦੱਸ ਦਿੰਦੇ ਹੌਲੀ ਕੁ ਦੇਣੇ ਜੀ, ਖੜ੍ਹ ਜਾ ਮੂਹਰੇ ਲੈ। ਮਹਾਰਾਜ ਕਹਿੰਦੇ ਐਂ ਨਹੀਂ ਪਰਖਿਆ ਜਾਂਦਾ ਹੁੰਦਾ। ਤੇ ਜਦੋਂ ਇਹ ਚੀਜ਼ਾਂ ਨੂੰ ਪਰਖ ਕਰਨਾ ਹੋਵੇ ਤਾਂ ਫਿਰ ਨਿਸ਼ਾਨਾ ਪੂਰਾ ਹੀ ਲੱਗਦਾ ਹੁੰਦਾ। ਫਿਰ ਸਤਿਗੁਰੂ ਜੀ ਨੇ ਭਾਈ ਉਹਨੂੰ ਜਦੋਂ ਡੱਲੇ ਨੂੰ ਸਮਝਾਇਆ, ਕਹਿੰਦਾ ਡੱਲਿਆ, ਮੇਰੇ ਸਿੰਘ ਆ ਜਿਹੜੇ ਚਮਕੌਰ ਦੀ ਗੜ੍ਹੀ 'ਚ ਲੜੇ, ਇਹ ਨਾ ਮੌਤ ਤੋਂ ਘਬਰਾਉਣ, ਇਹ ਕਿਸੇ ਗੱਲ ਤੋਂ ਨਹੀਂ ਘਬਰਾਉਂਦੇ। ਜਦੋਂ ਵੀ ਅਸੀਂ ਕਹਿ ਦਈਏ ਤੇ ਸਾਡੇ ਅੱਗੇ ਵੇਖ ਲਾ ਕਿੱਥੇ ਦੂਰ ਤਾਈਂ ਪਹਿਰਾ ਲਾਈ ਬੈਠੇ ਆ, ਤੇ ਸਾਡੇ ਕੋਲ ਇਹਨਾਂ ਨੇ ਪਹੁੰਚਣ ਨਹੀਂ ਦੇਣਾ ਕੋਈ।
ਤੇ ਲਾ ਲਾ ਹਿਸਾਬ। ਤੇ ਇਹੋ ਜਿਹੇ ਸਿੰਘ ਮਰਜੀਵੜੇ ਆ ਸਾਡੇ ਸਿੰਘ ਇਹ। ਤੇ ਡੱਲਾ ਨਿੰਮੋ ਝੂਣਾ ਹੋ ਕੇ ਖੜ੍ਹ ਗਿਆ, ਕਹਿੰਦਾ ਮਹਾਰਾਜ ਸੱਤ ਵਚਨ, ਧੰਨ ਤੁਸੀਂ ਆ, ਧੰਨ ਤੁਹਾਡੇ ਸਿੱਖ ਹੈ, ਸਿੰਘ ਆ, ਤੇ ਮੈਨੂੰ ਬਖਸ਼ ਲਓ, ਮੈਂ ਗਲਤੀ ਕਰ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।